ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਗੁੱਡ ਮਾਰਨਿੰਗ ਸਾਰਿਆਂ ਨੂੰ। ਤੁਸੀਂ ਵੀ ਕਹੋ।
Good morning.
ਰਾਹ 'ਚ ਹੀ ਰਹਿ ਗਈ ਗੁੱਡ ਮਾਰਨਿੰਗ। ਤੇ ਅਸੀਂ
ਅਮਰੂਦ ਖਾਓ।
ਬਨਾਨਾ ਖਾਓ।
ਮੰਮੀ ਮੇਰੀ ਦੇਖੋ ਪਿੱਛੇ ਬੈਠੀ ਆ, ਮੁਸਕਰਾ ਰਹੀ ਹੈ। ਉਹ ਇੱਕ ਜਗ੍ਹਾ ਦਿਓ ਉਹਨੂੰ।
ਇਹ ਸਾਡੀ ਸਵੇਰ ਦੀ ਡਾਈਟ।
ਅੱਜ ਹੀ ਲੱਗੀ ਆ ਖਾਣ, ਤੂੰ ਰੋਜ਼ ਨਹੀਂ ਖਾਂਦੀ ਡਾਈਟ।
ਇਹ ਆ ਜਿਹੜਾ ਇਹਨਾਂ ਨੇ ਪਿੱਛੇ ਕੁਝ ਬੋਲਿਆ, ਇਹ ਮਿਸਟੇਕ ਮਿਸਟੇਕ। ਮੈਂ ਡੇਲੀ ਖਾਂਦੀ।
ਬੇਇੱਜ਼ਤੀ ਕਰਾ ਲਈ ਜਾ ਯਾਰ। ਕਹਿੰਦੀ ਸਾਡੀ ਸਵੇਰ ਦੀ ਡਾਈਟ, ਮੈਂ ਕਿਹਾ ਅੱਜ ਹੀ ਲੱਗੀ ਆ ਖਾਣ।
ਝੂਠ ਮਾਰਦੇ। ਮੈਂ ਡੇਲੀ ਖਾਂਦੀ, ਤੁਸੀਂ ਤੇ ਕਦੀ ਕਦੀ ਖਾਂਦੇ ਹੋ।
ਗੱਲ ਹੋ ਗਈ ਤੇਰੀ, ਹੁਣ ਪਤਾ ਲੱਗ ਗਿਆ ਸਾਰੇ ਨੂੰ। ਇਹਨੂੰ ਵੀ ਨੀ ਪਤਾ ਲੱਗਾ ਇਹਦੀ ਹੋ ਗਈ ਆ। ਸਾਰੇ ਜਣੇ ਪਹਿਲਾਂ ਹੀ ਕਮੈਂਟ ਕਰਿਓ, ਬਾਕੀ ਬਲੌਗ ਬਾਅਦ ਚ ਦੇਖਿਓ। ਪਹਿਲਾਂ ਇਹ ਗੱਲ ਦੱਸਿਓ ਕੌਣ ਕੌਣ ਮੰਨਦਾ ਏ।
ਤੁਸੀਂ ਸਵੇਰ ਦੀ ਚਾਹ ਤੋਂ ਸ਼ੁਰੂਆਤ ਕਰਦੇ ਆ,
ਹਾਂ।
ਮੈਂ ਚਾਹ ਤੋਂ ਨਹੀਂ ਨਾ ਕਰਦੀ।
ਹਾਂ, ਆ ਮੇਰੀ ਸ਼ਰਟ ਕਿੱਥੇ ਪਾਈ ਆ? ਟੀ ਸ਼ਰਟ
ਆ ਤੁਸੀਂ ਮੇਰੀ ਗੱਲ ਪਾਈ।
ਆ ਮੇਰੀ ਆ ਟੀ ਸ਼ਰਟ।
ਆ ਮੇਰੀ ਗੱਲ ਪਾਈ। ਪਜਾਮਾ ਵੀ ਮੇਰਾ ਆ। ਤੁਸੀਂ ਆਪਣੇ ਨਵੇਂ ਪਜਾਮੇ ਲਏ, ਮੇਰੇ ਆ।
ਜਾਓ, ਜਿਹੜੇ ਮੇਰੇ ਪੁਰਾਣੇ ਉਹ ਤੇਰੇ ਆ, ਨਵੇਂ ਪਜਾਮੇ ਮੇਰੇ ਆ।
ਮੈਂ ਕਿਹਾ ਕੰਮ ਕਰੋ।
ਹੂੰ।
ਮਸ਼ੀਨ ਦੇਖਦੀ।
ਨਾ ਕਿੱਥੇ ਜਗ੍ਹਾ ਨਹੀਂ ਪਈ, ਹੋਰ ਕਿੱਥੇ ਪਈ ਹੈ ਮਸ਼ੀਨ?
ਸਾਡਾ ਨੀਲਾ ਪਜਾਮਾ ਪਿਆ ਨਾ, ਕਾਲੀ ਸ਼ਰਟ ਪਈ ਆ।
ਸ਼ੁਕਰ ਕਰ ਤੁਸੀਂ ਬਾਥਰੂਮ ਚ ਵੜੀ ਆ ਉਹ, ਇਹਦੇ ਮੇਰੇ ਸਾਹਮਣੇ ਨਹੀਂ ਆ ਗਈ ਉਹ। ਸਮਝ ਗਈ ਕਾਹਦੇ ਗਿਆ ਮੈਂ?
ਬਚ ਗਈ, ਸਮਝੀ। ਭੁੱਖਾ।
ਸਾਡਾ ਚੂਰੀ ਖਾਂਦਾ ਓਏ, ਚੂਰੀ ਖਾਂਦਾ ਨੰਨੂ। ਕਿਹਨੇ ਦਿੱਤੀ ਤੈਨੂੰ?
ਪ੍ਰੀਤੀ।
ਉਹ ਮੈਂ ਦਿੱਤੀ ਆ, ਪ੍ਰੀਤੀ ਕਹਿੰਦਾ। ਪ੍ਰੀਤੀ ਨੇ ਦਿੱਤੀ ਆ। ਆ ਗਿਆ ਮੈਂ ਫੇ। ਪ੍ਰੀਤੀ ਕਰਦੀ ਆ।
ਚਾਚੀ।
ਉਹ ਧੋਤੀ ਚੂਰੀ ਕਹਿੰਦੇ ਪਾ ਕੇ ਦਿੱਤੀ ਤੈਨੂੰ। ਮੈਂ ਖਾ ਲਵਾਂ? ਮੈਂ ਖਾ ਲਵਾਂ?
ਭੱਜ ਗਿਆ। ਸਾਰੇ ਮੂੰਹ ਤੇ ਧੋਆ ਲਾਇਆ ਆਟਾ। ਹੈਂ, ਡਰ ਗਈ। ਉਹਨੇ ਬੋਲ ਮਾਰੀ ਆ, ਇਹਨੇ ਬੋਲ ਮਾਰੀ ਆ। ਆਇਓ ਆਇਓ, ਪਿਆਜ਼ ਪਿਆਜ਼ ਪਿਆਜ਼। ਉਹ ਪੀ ਲਿਆ।
ਮੈਨੂੰ ਇਦਾਂ ਦੇ ਦੋ ਲਿਆ ਕੇ ਦੇ।
ਏਦਾਂ ਦੇ ਦੋ ਦੋ ਕੀ ਕਰਨੇ ਆ? 20 ਲਿਆਓ।
ਮੈਂ ਤਾਂ ਕਦੀ ਜ਼ਿੰਦਗੀ 'ਚ ਨਹੀਂ ਪੀਤੇ ਹੈਗੇ।
ਹੋਏ ਰੱਬੋ।
ਕਦੀ ਪਲਾਇਆ ਹੀ ਨਹੀਂ ਤੇ ਪੀਣੇ ਕਿੱਥੋਂ? ਨਾ ਖਾਸਮ ਨੇ ਪਲਾਈ ਤੇ ਨਾ ਤੂੰ ਪਲਾਉਂਦਾ। ਅਸੀਂ ਤੇ ਏਦਾਂ ਦੀ ਚੀਜ਼ਾਂ ਦੇਖੀਆਂ ਵੀ ਨਹੀਂ।
ਮੰਮੀ ਦੇ ਕੱਲ ਭਰੇ ਕਿਸੇ ਨੇ ਕੰਨ।
ਮੈਂ ਆਹੋ, ਮੈਂ ਕੰਨਾਂ ਵਾਲਿਆਂ ਦੇ ਕੋਲ ਜਾਂਦੀ ਆ।
ਠੀਕ ਆ, ਕੰਨ ਭਰ ਕੇ ਗਏ ਆ ਤੇ ਹੁਣ ਮੰਮੀ ਤਾਂ ਕਰਕੇ ਕਹਿੰਦੀ ਮੈਂ ਨਹੀਂ ਰਹਿਣਾ ਤੁਹਾਡੇ ਨਾਲ।
ਮੇਰਾ ਕੋਈ ਨੀ ਕੰਨ ਭਰਦਾ। ਮੈਂ ਤੈਨੂੰ ਅੱਗੇ ਵੀ ਇੱਕ ਦੋ ਵਾਰੀ ਤੂੰ ਲੈ ਕੇ ਅੱਗੇ ਵੀ ਆਇਆ ਨਾ, ਤੂੰ ਮੇਰਾ ਨਾਂ ਨਹੀਂ ਰੱਖਿਆ ਕਦੀ।
ਕਿਸ ਚੀਜ਼ ਦਾ ਨਾਂ ਨਹੀਂ ਰੱਖਿਆ?
ਤੂੰ ਕਵੇਂ ਮੈਨੂੰ ਸਟੈਂਗ ਪੀ, ਉਹ ਤਾਂ ਮੈਂ ਪੀਣੀ ਨਹੀਂ।
ਲੈ, ਸਟਿੰਗ ਤਾਂ ਮੈਂ ਪੀਂਦਾ ਹੀ ਨਹੀਂ ਹੁਣ।
ਆਹ ਉਹੀ ਕਹਿੰਦਾ ਹੁੰਦਾ ਪੀ ਲਾ।
ਨਹੀਂ ਨਹੀਂ, ਪ੍ਰੀਤੀ ਲੈਂਦਾ ਮੈਂ, ਪਤਾ ਨਹੀਂ ਕੀ ਕਹਿੰਦੀ ਸੀ ਬਾਅਦ ਚੋਂ।
ਤੁਹਾਨੂੰ ਹਰ ਇੱਕ ਚੀਜ਼ 'ਚ ਮੰਮੀ ਉਹ ਬਰੋਬਰ ਰੱਖਦੇ ਆ।
ਜੂਸ ਵੀ ਮੈਂ ਪੀਂਦੀ, ਜੂਸ ਵੀ ਪੀ ਲੈਂਦੀ ਆ।
ਤੇ ਫਿਰ ਜੂਸ ਕਦੀ ਪਿਲਾਇਆ ਨਹੀਂ?
ਉਹ ਤਾਂ ਪੀਤਾ। ਆਹ ਚੀਜ਼ਾਂ ਨਹੀਂ ਇਦਾਂ ਦੀਆਂ ਮਿਲੀਆਂ।
ਕਿੰਨੀ ਵਾਰੀ ਪਿਲਾਇਆ ਜੂਸ? ਤੇ ਇਹ ਵੀ ਪੀ ਲਿਓ ਕਦੇ ਕਿਤੇ ਜੂਸ ਤੋਂ ਕਿਤੇ ਬਹੁਤ ਕਿਤੇ ਲੱਖ ਰੁਪਏ ਦਾ ਆ, 50 ਰੁਪਏ ਦਾ ਇਹ ਆ। ਕਿੰਨੀ ਵਾਰੀ ਜੂਸ ਪਿਲਾਇਆ?
50 ਦਾ ਹੋਵੇ, 10 ਦਾ ਹੋਵੇ।
ਕਿੰਨੀ ਵਾਰੀ ਜੂਸ ਲਿਆਂਦਾ? ਤੇਲੇ ਲਿਆਵਾਂ ਜੂਸ ਨਾਲ ਲੈ ਕੇ ਆਉਂਦਾ ਕਿ ਨਹੀਂ?
ਮੈਂ ਜੂਸ ਦੀ ਥੋੜੀ ਗੱਲ, ਜੂਸ ਤਾਂ ਮਿਲਦਾ ਹੀ ਰਹਿੰਦਾ। ਆਹ ਇਦਾਂ ਦੀ ਚੀਜ਼ ਨਹੀਂ ਮਿਲਦੀ।
ਫੇਰ ਏਦਾਂ ਦੀ ਚੀਜ਼ ਇਹ ਚ ਕਦੇ ਕੀ ਬੰਬ ਆ, ਇਹ ਵੀ ਪੀ ਲਓ। ਇਹ ਲਿਆਂਦਾ ਸੀ ਪ੍ਰੀਤੀ, ਇੱਕ ਦਿਨ ਪਿਲਾਇਆ ਆ, ਥੋੜੇ ਦਿਨ ਪਹਿਲੇ ਦੀ ਗੱਲ ਆ।
ਮੈਂ ਪੀਤਾ ਕਦੀ? ਮੈਂ ਤਾਂ ਠੂਠੀ ਜਿਹੇ ਵਿੱਚੋਂ ਖਾਂਦੀ ਹੁੰਦੀ, ਜਿਹੜੀ ਖਿੱਲਰੀ ਖੁੱਲਰੀ ਜਿਹੀ ਹੁੰਦੀ, ਵਿੱਚੋਂ ਕੱਢ ਕੇ ਉਹਦੇ
ਲੈ, ਕੰਨ ਭਰੇ ਹੋਏ ਆ ਕਿਸੇ ਨੇ।
ਗੁੱਦਾ ਜਿਹਾ।
ਸੋ ਗਾਇਸ ਕਹਿੰਦੇ ਅਸੀਂ ਨਹੀਂ ਰਹਿਣਾ ਤੁਹਾਡੇ ਨਾਲ।
ਹਾਂ, ਕੰਨ ਕੋਈ ਹੈਗਾ ਸੀ ਜਦੋਂ ਤੂੰ ਰਾਤੀ ਲੈ ਕੇ ਆਇਆ?
ਕਰੇਲੇ ਲੱਗੇ ਬਣਾਉਣ। ਕਰੇਲਿਆਂ ਦਾ ਮੰਮੀ ਪਾਣੀ ਪੀਣਾ ਚਾਹੀਦਾ ਆ,
ਮਰਨਾ ਨਹੀਂ ਮੈਂ ਹੈਗਾ, ਮੈਨੂੰ ਕਿਹੜੀ ਸ਼ੂਗਰ ਆ।
ਉੱਦਾਂ ਵੀ ਵਧੀਆ ਹੁੰਦਾ ਲੀਵਰ ਲਈ।
ਸ਼ੂਗਰ ਵਾਲੀਆਂ ਤੂੰ ਪੀ, ਤੈਨੂੰ ਸਹੀ ਆ।
ਮੈਂ ਲੈ ਵੀ ਆਇਆ ਦਵਾਈ ਕੱਲ 450 ਦੀ।
ਇਹ ਪੀ ਨਾ, ਇਹਦੇ ਨਾਲ ਹੋਣਾ ਸਹੀ।
ਬੁੱਬੂ
ਮੇਰੀ ਸਬਜ਼ੀ ਨਹੀਂ।
ਕਹਿੰਦੇ ਆ ਚਾਕਲੇਟ ਡੇ ਆ ਹਨਾ। ਵੈਸੇ ਅਸੀਂ ਡੇ ਡੂ ਮਨਾਉਣੇ ਨਹੀਂ ਆ, ਸਿਰਫ ਫਨ ਲਈ। ਮੈਂ ਪਤਾ ਕੀ ਕਰਨ ਲੱਗੀ ਆ, ਮਨਵੀਰ ਦੀਆਂ ਚਾਕਲੇਟਾਂ ਸੀਗੀਆਂ, ਦੇ ਦੇ chocolate. Bikku, happy chocolate day. Chocolate day ਤੁਸੀਂ ਤਾਂ ਮੈਨੂੰ ਕਹਿਣਾ ਨਹੀਂ ਸੀ।
Chocolate day happy.
ਹਾਂ, ਪਤਾ ਕੀ
ਆਹੀ ਨਹੀਂ ਮਨਾਈ ਰਿਹਾ ਸਾਡੇ ਡੂ, ਸਿੱਧੀ ਜਿਹੜੀ ਗੱਲ ਆ। ਇਹ ਸਾਡੇ ਮਨਵੀਰ ਦੀਆਂ ਪਈਆਂ ਰਾਤ ਦੀ, ਉਹਨਾਂ ਹੀ ਗੱਲ ਆ ਜੋ ਵੀ ਆ।
ਉਹ ਭਾਵੇਂ ਉੱਠ ਕੇ ਚਾਕਲੇਟ ਮੰਗੇ।
ਹਾਂ, ਮੰਮੀ ਚੋਕੋ।
ਕੱਲ ਨਾ, ਹਾਂ ਬਿਕੂ, ਕੱਲ ਨਾ ਲਿਫਾਫੇ 'ਚ
ਹਾਂ।
ਉਹ ਸੀਗੇ, ਉਹ ਲੇਜ਼ ਵਗੈਰਾ ਪਏ ਸੀ।
ਹਾਂ।
ਕਹਿੰਦਾ ਲਿਫਾਫਾ ਫਾਫਾ, ਮਤਲਬ ਪੂਰਾ ਕਹਿਣਾ ਤਾਂ ਆਉਂਦਾ ਨਹੀਂ ਉਹਨੂੰ।
ਹਾਂ।
ਫਾਫਾ ਫਾਫਾ।
ਅੱਛਾ।
ਆ ਗਈ।
Happy chocolate day.
ਸਾਡੇ ਚਾਕਲੇਟ ਦੇ ਦੇ। ਹੋਏ, ਹਾਏ ਰੱਬਾ, ਇਹ ਲੋਕੀ ਸੱਚੀ ਲੋਕੀ ਕਿੰਨਾ ਕੁਝ ਕਰਦੇ ਆ। ਹੈਂ, ਸਾਡੇ ਚ ਇੰਨਾ ਪਿਆਰ ਉਦਾਂ ਹੀ ਆ। ਹੈਂ।
ਫੋਬਡੇ।
ਪਾਪਾ ਡੇ ਕੱਲ ਨੂੰ ਕਿਹੜਾ ਡੇ ਆ, ਦੇਖੀਏ।
ਪਾਦੜੇ।
ਆਹੋ।
ਦੇਖੋ ਕੌਣ ਮਾਰ ਮਾਰਦਾ ਜਿਆਦੇ। ਪਾਗਲ ਹੀ ਆ ਤੂੰ ਯਾਰ।
ਮੇਰੇ ਫੋਨ 'ਚ ਦੇਖ ਲਓ ਕਿੰਨੀ ਸੋਹਣੀ ਕੁਆਲਿਟੀ ਆਉਂਦੀ।
ਫਿਲਟਰ ਪਹਿਲੇ ਲਾ ਦਿੰਦੀ ਤੂੰ, ਅੰਦਰੋਂ ਹੀ ਲਾ ਕੇ ਆਈ ਫਿਲਟਰ।
ਮੈਂ ਫਿਲਟਰ ਨਹੀਂ ਲਾਇਆ ਜੀ, ਦੇਖੋ।
ਫਿਲਟਰ ਅੰਦਰੋਂ ਲਾਇਆ।
ਦੇਖੋ ਵੀ।
ਉਹਦੇ ਬਾਹਰ ਬਾਹਰ ਦੇ ਮੰਮੀ ਕਰਦੀ ਉਹ। ਮੰਮੀ ਸਾਈਕਲ ਲੱਗੀ ਚਲਾਉਣ। ਇਹ ਪ੍ਰੀਤੀ ਆਲਾ ਸਾਈਕਲ ਚਲਾਈ। ਆ ਜਾ ਆ ਜਾ। ਪੈਂਟੀ ਪਾਇਆ ਮੈਂ।
ਕੱਲ ਨੂੰ ਡੈਡੀ ਡੇ ਆ।
ਭਰਾਵਾ, ਮੈਂ ਤੈਨੂੰ 8000 ਖਰਚ ਦੂੰ, ਸਿੱਧੀ ਗੱਲ।
ਕੱਲ ਨੂੰ ਡੈਡੀ ਡੇ, ਟੈਡੀ ਦਿਖਾਵਾਂ?
ਆ ਟੈਡੀ ਆ ਬੜਾ।
ਸਾਡੇ ਕੋਲ ਟੈਡੀ ਵੀ ਹੈ।
ਸਾਰਾ ਕੁਝ ਪਿਆ ਹੈ।
ਨਾ ਸਾਫ ਬਣਾ ਦੇ ਜੋ ਚੱਕ ਕੇ ਸਿਰ ਤੇ ਪਰੇ।
ਮੈਂ ਨਹੀਂ, ਮੈਂ ਸਰਵਿਸ ਕਰਾਉਣ ਚੱਲਾਂ ਗੱਡੀ ਦੀ।
ਫਿਰ ਮੈਂ ਰਹਿਣ ਦਿੱਤੀ ਤੈਨੂੰ।
ਆਪਾਂ ਲੱਗੇ ਹਾਂ ਅੱਜ ਕਰੇਲਿਆਂ ਦੀ ਸਬਜ਼ੀ ਬਣਾਉਣ। ਕਰੇਲੇ ਕਿੱਦਾਂ ਬਣਾਉਣੇ ਆ, ਇਹ ਤੁਹਾਨੂੰ ਮੈਂ ਦੱਸਦੀ ਆ। ਕਰੇਲੇ ਆਪਾਂ ਬਣਾਉਣੇ ਆ ਭਰ ਕੇ। ਆਹ ਕਰੇਲੇ ਆ ਤੇ ਆਹ ਪਿਆਜ਼ ਆ, ਸੋ ਆਹ ਟਮਾਟਰ ਆ। ਤੇ ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਗ੍ਰਾਈਂਡਰ ਕਰਨਾ ਆ। ਗ੍ਰਾਈਂਡਰ ਕਰਕੇ ਫਿਰ ਜਿਹੜੇ ਆਪਾਂ ਕਰੇਲਿਆਂ ਦੇ ਵਿੱਚ ਇਹਨਾਂ ਨੂੰ ਜਿਹੜੇ ਆ ਜੋ ਵੀ ਆ ਸਾਰਾ ਸਮਾਨ ਇਹ ਆਪਾਂ ਗ੍ਰਾਈਂਡਰ ਕਰਕੇ ਇਹਨਾਂ ਨੂੰ ਆਪਾਂ ਕਰੇਲਿਆਂ ਦੇ ਵਿੱਚ ਭਰ ਦੇਣਾ। ਭਰ ਕੇ ਕਰੇਲੇ ਬਣਾਉਣੇ ਅੱਜ, ਬਹੁਤ ਜ਼ਿਆਦਾ ਦਿਲ ਕਰਦਾ। ਫਿਰ ਮੰਗਾਵਾਂਗੇ ਨਾਲ ਦਹੀਂ, ਦੇਖਿਓ ਕਿੰਨਾ ਟੇਸਟੀ ਆਉਂਦਾ। ਤੇ ਹੁਣ ਆਪਾਂ ਬਣਾ ਲਈਏ ਕਰੇਲੇ, ਕੱਟ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਜੀ ਮੰਮਾ ਹੁਣੀ ਕੱਟਦੇ ਪਏ ਆ ਸਾਗ, ਤੇ ਜਿਹੜਾ ਕਰੇਲਿਆਂ ਦਾ ਸਮਾਨ ਉਹ ਵੀ ਸਾਰਾ ਕੱਟ ਕੁੱਟ ਕੇ ਰੱਖ ਲਿਆ ਆ, ਤੇ ਸਾਗ ਵੀ ਨਾਲ ਰੱਖ ਲੈਣਾ ਆ।
ਇਹ ਵੀ ਬਣਾ ਲੈਣੀ, ਇਹ ਵੀ ਬਣਾ ਲੈਣੀ।
ਸਾਡਾ ਜਿਹੜਾ ਕੰਮ ਆ ਉਹ ਅਸੀਂ ਹੌਲੀ ਹੌਲੀ ਕਰੀ ਜਾਣਾ ਆ। ਤੇ ਕੱਲ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ ਕਿ ਮੰਮਾ ਤੁਹਾਡੇ ਗੁੱਸੇ ਆ ਜਾਂ ਇੱਦਾਂ ਉੱਦਾਂ, ਇੱਦਾਂ ਦਾ ਕੁਛ ਸੋਚਿਆ ਨਾ ਕਰੋ। ਤੇ ਕੱਲ ਮੰਮਾ ਠੀਕ ਨਹੀਂ ਸੀ, ਇਸ ਕਰਕੇ ਘਰ ਰੈਸਟ ਕਰਦੇ ਸੀਗੇ। ਤੇ ਬਾਕੀ ਕੰਮ ਤਾਂ ਤੁਹਾਨੂੰ ਪਤਾ ਹੀ ਆ। ਕੱਲ ਕਹਿੰਦੇ ਸੀਗੇ ਕਈਆਂ ਨੇ ਕਮੈਂਟ ਕੀਤੇ, ਕੰਮ ਪਤਾ ਪ੍ਰੀਤੀ ਕਿੰਨਾ ਕੁ ਕਰਦੀ ਆ। ਕਿਸੇ ਨੂੰ ਜੱਜ ਕਰਨ ਨਾਲੋਂ ਪਹਿਲਾਂ ਨਾ ਆਪਣਾ ਦੇਖਿਆ ਕਰੋ, ਠੀਕ ਹੈ ਨਾ? ਮੈਂ ਤਾਂ ਸਭ ਨੂੰ ਪਤਾ ਹੀ ਹੈ ਕਿ ਮੈਂ ਕਿੰਨਾ ਕੰਮ ਕਰਦੀ ਜਾਂ ਕੀ ਕਰਦੀ ਆ। ਮੈਨੂੰ ਸਫਾਈਆਂ ਦੇਣ ਦੀ ਲੋੜ ਹੀ ਨਹੀਂ ਆ। ਕੋਈ ਨਹੀਂ ਇੱਥੇ ਕਿਸੇ ਦਾ ਵੀ ਕੋਈ ਨਹੀਂ ਕੰਮ ਕਰਦਾ ਹੁੰਦਾ, ਆਪੋ ਆਪਣਾ ਕਰਨਾ ਪੈਂਦਾ ਆ। ਤੇ ਜੇ ਕਵਾਂਗੇ ਨਾ ਕਿ ਸਾਨੂੰ ਇੱਥੇ ਵਿਹਲੇ ਬਿਠਾ ਕੇ ਰੋਟੀਆਂ ਖਵਾਉਣ, ਕੋਈ ਨਹੀਂ ਖਵਾਉਂਦਾ, ਜਿਹੜੀ ਸਿੱਧੀ ਗੱਲ ਆ। ਤੇ ਬਾਕੀ ਇਦਾਂ ਦੇ ਨੈਗੇਟਿਵ ਜਿਹੜੇ ਕਮੈਂਟ ਆ ਨਾ, ਇਹ ਆਪਣੇ ਕੋਲ ਹੀ ਰੱਖਿਆ ਕਰੋ, ਇਦਾਂ ਦੇ ਮੈਨੂੰ ਲੋੜ ਨਹੀਂ ਆ ਸੁਣਾਉਣ ਦੀ। ਤੇ ਰਹੀ ਗੱਲ ਕੰਮ ਦੀ, ਉਹ ਆਪਾਂ ਕਰਦੇ ਰਹੀਦਾ। ਕੰਮਾਂ ਕੁੰਮਾਂ ਨੂੰ ਲੈ ਕੇ ਆਪਾਂ ਇੰਨੀ ਟੈਨਸ਼ਨ ਨਹੀਂ ਲਈਦੀ। ਤੇ ਬਾਕੀ ਮਨਵੀਰ ਸਾਡਾ ਕਾਰਟੂਨ ਦੇਖਣ ਡਿਆ ਏ, ਆਪਣੇ ਮਸਤੀ 'ਚ ਲੱਗਾ ਹੋਇਆ ਬਾਹਰ। ਕੀ ਕਰਦੇ? ਹੈਲੋ, ਹਾਂਜੀ, ਕੇਲੇ ਖਾਂਦੇ ਹੋ? ਮੈਂ ਬਸ ਕਾਰਟੂਨ ਲਾ ਦੋ। ਤੇ ਦੇਖੋ ਵੀ ਮੰਮਾ ਨੇ ਤਾਂ ਬਣਾ ਲਏ ਕਰੇਲੇ। ਮੰਮੀ ਪਹਿਲਾਂ ਕਰੇਲੇ ਇਹਨਾਂ ਨੇ ਪਹਿਲਾਂ ਕੀ ਕੀਤਾ?
ਇਹ ਤਲੇ ਆ ਖਾਲੀ, ਇਹ ਤੜਕਾ ਭਰਨਾ ਬਾਅਦ ਚ।
ਅੱਛਾ, ਫੇਰ ਆਹ ਬਣਾਇਆ ਮੰਮਾ ਨੇ। ਤੜਕਾ ਬਾਅਦ ਚੋਂ ਭਰਨਾ। ਅੱਛਾ, ਪਹਿਲਾਂ ਉਹ ਕਰਕੇ ਦੂਜਾ, ਫੇਰ ਬਾਅਦ ਚੋਂ ਤੜਕਾ ਭਰਨਾ ਆ।
ਹੂੰ।
ਫੇਰ ਆਹ
ਇਹ ਵੀ ਵਿੱਚ ਪਾਉਣਾ ਭੁੱਜ ਗਈ।
ਠੀਕ ਆ, ਬਹੁਤ ਹੋ ਗਿਆ ਆ। ਆ ਦੇਖ ਸਕਦੇ ਆ ਤੁਸੀਂ।
ਹੈਂ, ਆਹ ਸਾਗ ਦੇ ਦੁਆਲੇ ਬਾਅਦ ਚ ਹੁੰਦੀ ਆ, ਪਹਿਲਾਂ ਇਹਦਾ ਕੰਮ ਨਿਬੇੜ ਲਾ, ਫਿਰ ਉੱਪਰ ਰਿੱਝਦਾ ਰਹੂਗਾ।
ਠੀਕ ਆ। ਆਹ ਕਰੇਲੇ ਲਓ ਜੀ, ਆਈ ਬਣਾਏ ਪਹਿਲੀ ਵਾਰੀ ਜਦੋਂ ਦਾ ਸਿਆਲ ਚੜ ਗਿਆ, ਅਸੀਂ ਬਣਾਏ ਨਹੀਂ ਸੀ।
ਬਣਾਏ ਹੀ ਨਹੀਂ ਆਪਾਂ।
ਤੇ ਹੁਣ ਸਾਡੇ ਕਰੇਲੇ ਬਣਦੇ ਪਏ। ਦੇਖ ਲਓ ਕਰੇਲੇ, ਤੁਸੀਂ ਦੇਖ ਸਕਦੇ ਆ, ਤਲੇ ਤੁਲੇ ਕਰੇਲੇ। ਹੋ ਹੋ ਹੋ, ਕੌੜੇ ਨਾ ਹੋਣ ਨਾ ਮੰਮੀ।
ਨਹੀਂ, ਕੌੜੇ ਤਲ ਕੇ ਨਹੀਂ ਕੌੜੇ ਤਾਂ ਹੀ ਤਾਂ ਤਲੇ ਆ, ਨਾਲੇ ਬੀਜ ਬੂਜ ਸਾਰੇ ਕੱਢਤੇ।
ਅੱਛਾ ਠੀਕ ਆ, ਠੀਕ ਆ। ਕੱਢਤੇ ਵੀ ਸਾਰੇ ਕੱਢ ਦਿੱਤੇ ਮੰਮੀ ਨੇ। ਸਾਡਾ ਮਨਵੀਰ ਜਿਹੜਾ ਨਾ ਇੰਨਾ ਕੁ ਜ਼ਿਆਦਾ ਰੋਈ ਜਾਂਦਾ ਅੱਜ, ਕਹਿੰਦਾ ਮੈਨੂੰ ਫੋਨ ਦਿਓ।
LCD ਜਾਂ ਲੱਗੀ ਤੇ ਉੱਤੇ ਦੇਖੀ ਜਾਵੇ।
ਹੈ ਨਹੀਂ LCD ਤੇ ਨਹੀਂ ਦੇਖਦਾ ਹੈਗਾ,
ਹੈਂ।
ਕਹਿੰਦਾ ਮੈਂ ਨਹੀਂ ਦੇਖਣੇ ਉੱਤੇ। ਆਹ ਦੇਖੋ ਜੀ, ਤੜਕਾ ਹੋ ਗਿਆ ਲਾਲ। ਹੋ ਗਿਆ ਮੰਮੀ ਕਿ ਨਹੀਂ ਹਜੇ?
ਹਜੇ ਨਹੀਂ।
ਇੱਧਰ ਟਮਾਟੇ ਆ। ਚਲੋ ਜੀ, ਚੱਕੋ ਆ ਵੀ ਸਾਰਾ ਹੀ ਸਮਾਨ। ਇੱਕ ਹੀ ਪਾਉਣਾ ਮੰਮਾ ਟਮਾਟਾ?
ਬਹੁਤ ਆ ਇਹ, ਕਿੰਨੇ ਪੱਕਦੇ ਇੱਕ ਬਹੁਤ ਵੱਡਾ ਪਾਇਆ।
ਇੱਕ ਟਮਾਟਰ ਤੇ ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਕਰੇਲੇ ਬਣ ਗਏ। ਦੇਖਿਓ ਕਿੰਨੇ ਯੰਮੀ ਆ। ਸੌਰੀ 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 ਮੰਮਾ, ਮਾਇਆ ਮਾਇਆ। ਕੀ ਆ ਮੈਨੂੰ ਆਹ ਕੀ ਸੀ? ਨਹੀਂ, ਆ ਕੀ ਆ? ਮਾਨੂ ਆ। ਫਿਰ ਬਾਕੀ ਉਹ ਵੀ ਦੱਸੋ, ਹੋਰ ਵੀ ਕੀ ਆ? ਦੇਖਿਓ, ਮੇਰਾ ਮੁੰਡਾ ਸਾਰਾ ਹੀ ਕੁਝ ਦੱਸਦਾ ਆ। ਆ ਕੀ ਆ? ਇਹ ਕੀ ਆ? ਹੈ? ਕਿਹਨੇ ਖਾਣੇ? ਆ ਕੀ ਆ? ਡੋਡੋ? ਆ ਕੀ ਸੀ? ਆ ਕੀ ਆ? ਆ ਕੀ ਆ? ਹੈ? ਗਾਣੇ ਖਾਣਾ ਕਹਿੰਦਾ, ਗਾਣੇ ਖਾਣਾ। ਆ ਕੀ ਆ? ਆ ਕੀ ਆ? ਕੁੱਕੂ। ਕੀ ਹੈ? ਹਾਂ, ਗਾ। ਆ ਕੀ ਆ? ਮੈਂ ਬੱਕਰੀ ਬੱਕਰੀ ਬੱਕਰੀ, ਮੈਨੂੰ ਬੱਕਰੀ। ਹਾਂ, ਸ਼ੀਪ, ਹਰਟਸ। ਉਹ ਦੇ ਆ ਕੀ ਆ? ਕੋਏ। ਮੇਰਾ ਮੁੰਡਾ ਸਾਰਾ ਪੰਜਾਬੀ ਚ ਬੋਲਦਾ ਆ। ਹਾਂਜੀ, ਹਾਂ, ਕੋਏ। ਹਾਂ ਹਾਂ, ਦੋ ਦੋ। ਆ ਕੀ ਆ? ਹੈ? ਹੋ, ਪਿਗ। ਕੋ ਪਿਗ, ਕੋ ਪਿਗ। ਓਕੇ, ਆ ਗਈ ਆ ਡੋਂਕੀ, ਡੋਂਕੀ, ਡੋਂਕੀ। ਜੀ ਆਪਣਾ ਹੋ ਗਿਆ ਕੰਮ ਫ੍ਰੀ ਤੇ ਹੁਣ ਮੇਰਾ ਰਹਿ ਗਿਆ ਇੱਕ ਕਮਰਾ ਤੇ ਕਿਚਨ ਰਹਿ ਗਈ ਆ। ਬਸ ਆਪਾਂ ਸਾਫ ਸਫਾਈ ਕਰਕੇ। ਉਹ ਦੇਖ ਲਓ ਮਨਵੀਰ ਕੀ ਕਰਦਾ, ਉਹ ਦੇਖੋ ਕੀ ਕਰਦਾ। ਥੱਕ ਹੋ ਗਿਆ ਆ। ਤੇ ਕਿਚਨ 'ਚ ਤੁਸੀਂ ਖਲਾਰਾ ਦੇਖ ਹੀ ਸਕਦੇ ਆ ਕਿੰਨਾ ਪਿਆ ਹੋਇਆ ਆ। ਤੇ ਹੁਣ ਇਹ ਕਲੀਨ ਕਰਨਾ ਮੇਰਾ 2 ਮਿੰਟ ਦਾ ਕੰਮ ਆ ਤੇ ਕਰ ਕੁਰ ਕੇ ਹੋ ਜਾਈਏ ਫ੍ਰੀ ਕੰਮ। ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਵਿਕਰਮ ਨੂੰ ਮੈਂ ਕਰ ਲਵਾਂ ਫੋਨ ਕਿ ਕਿੱਥੇ ਆ ਗਏ ਆ। ਤੇ ਬਾਏ ਬਾਏ। ਹੋ ਗਈ ਕਿਚਨ ਦੀ ਵੀ ਸਫਾਈ ਤੇ ਹੋ ਥੱਕ ਹੋ ਗਿਆ ਅੱਜ ਤਾਂ। ਸਵੇਰ ਦੇ ਲੱਗੇ ਹੋਏ ਆ ਤੇ ਲੱਗੀ ਹੋਈ ਆ ਤੇ ਬਸ ਹੁਣ ਨਹਾਉਣਾ ਨੂਣਾ ਆ। ਆਹ ਦੇਖ ਲਓ ਸਿਰ ਤੇ ਕੀ ਲੱਗਾ, ਸ਼ੈਂਪੂ। ਇਹ ਸਾਰਾ ਡੁੱਲ ਗਿਆ ਸੀ, ਇਸ ਕਰਕੇ ਮੈਂ ਸਿਰ ਤੇ ਲਾ ਲਿਆ। ਨਹਾ ਧੋ ਕੇ ਹੋ ਗਿਆ ਸੀ ਫ੍ਰੀ ਤੇ ਹੁਣ ਆਪਾਂ ਲੱਗੇ ਆ ਪ੍ਰਸ਼ਾਦ ਬਣਾਉਣ। ਅੱਜ ਹੈਗਾ ਐਤਵਾਰ ਤੇ ਆਪਾਂ ਲੱਗੇ ਆ ਨਿਆਜ਼ ਦਾ ਪ੍ਰਸ਼ਾਦ ਬਣਾਉਣ। ਸੋ ਮੇਰਾ ਸਿਰ ਤੁਸੀਂ ਦੇਖ ਸਕਦੇ ਆ ਧੋਤਾ ਹੋਇਆ ਆ ਤੇ ਪ੍ਰਸ਼ਾਦ ਵਗੈਰਾ ਬਣਾ ਕੇ ਪ੍ਰਸ਼ਾਦ ਵਗੈਰਾ ਬਣਾ ਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਪਾਣੀ ਰਿੱਝਣ ਡਿਆ, ਚੌਲ ਇੱਧਰ ਪਏ ਆ, ਸਮਾਨ ਸਾਰਾ ਰੈਡੀ ਆ। ਸੋ ਹੁਣ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਲਓ ਜੀ, ਇੱਧਰ ਤਾਂ ਮੈਂ ਤਾਂ ਬਣਾਉਂਦੀ ਪਈ ਸੀ ਪ੍ਰਸ਼ਾਦ ਆ ਧੱਕੇ ਦੇ ਨਾਲ ਹੀ ਤੁਸੀਂ।
ਮੈਂ ਬਣਾਉਂਦਾ ਪਿਆ ਮੈਗੀ। ਤੁੜਕਾ ਲਾਓ, ਤੁੜਕਾ ਲਾਓ ਹੋਵੇ ਘਰ ਦੇ ਵਿੱਚ। Hello guys, I am doing Maggi.
ਮੈਂ ਲੈ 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 ਲੈ,
I am doing Maggi,
ਧੱਕਾ
doing Maggi.
ਧੱਕਾ ਆ, ਇੰਗਲਿਸ਼ ਦੇ ਨਾਲ ਧੱਕਾ ਹੋ ਰਿਹਾ ਜੀ ਸਾਡੇ ਘਰੇ। ਇਹ ਕਿਰਪਿਆ ਕਰਕੇ
Guys, कृपया करके मेरी भाषा को इग्नोर कीजिए।
ਮੇਰਾ ਦਿਮਾਗ ਦੇਖ ਲਓ, ਪਿਆਜ਼ ਵੀ ਪਾ ਲਿਆ, ਜੀਰਾ ਲੱਗੀ ਬਾਅਦ ਚੋਂ ਪਾਉਣ।
गाइस, मेरी वीडियो देखो, मैंने इसको चॉकलेट दी आज,
ਚਾਕਲੇਟ ਹੀ ਹੈ
चॉकलेट ही बनाया है हमने।
ਹੈ ਚਾਕਲੇਟ ਇੰਨੀ ਆ, ਇੰਨੀ ਵਧੀਆ ਲੈ ਕੇ ਆਏ ਚਾਕਲੇਟ ਆ ਵਾਲੀ ਹੈ।
ਇਹ ਪ੍ਰੋਟੀਨ ਵਾਲੀ ਮੇਰੀ ਹੈ, ਸਾਈਡ ਤੇ ਰੱਖ ਇਹਨੂੰ। ਓਹੋ, ਸੱਚ ਇੱਕ ਫਰਿੱਜ 'ਚ ਚੀਜ਼ ਰੱਖੀ ਸੀ ਮੈਂ। ਆ ਦੇ, ਆ ਦੇ,
ਓਏ ਆ ਦੇ, ਉਹਦੇ ਮਨਵੀਰ ਲਪੇੜੀ ਜਾਂਦਾ ਉਹ।
ਉਹਨੂੰ ਛੱਡ, ਤੂੰ ਆਹ ਦੇਖੀ ਕੀ ਚੀਜ਼ ਆ। ਹੁਣ ਮੈਨੂੰ ਯਾਦ ਹੀ ਨਹੀਂ, ਮੈਨੂੰ ਯਾਦ ਹੀ ਨਹੀਂ,
ਪਹਿਲਾਂ ਉਹਨੂੰ ਜਾ ਕੇ ਫੜੋ, ਜਾਓ ਉਹਨੂੰ ਜਾ ਕੇ ਫੜੋ ਪਹਿਲਾਂ। ਇਹਦੇ ਵਿੱਚ ਤਾਂ ਫਿਰ ਉਹ ਰੱਖ ਦੇ, ਇੱਕ ਸਟਿੱਕ ਰੱਖ ਦੇ।
ਯਾਦ ਹੀ ਨਹੀਂ ਯਾਰ ਸਟਿੱਕਰ।
ਆਹ ਦੇਖੋ ਲੈ ਵਾ,
ਆਹ ਦੱਸਿਆ ਨਹੀਂ ਮੈਂ ਤੁਹਾਨੂੰ ਕਿਸੇ ਨੂੰ। ਆਹ ਦੇਖੋ ਮੈਂ ਕੀ ਕੀ ਬਣਾਇਆ
ਮੈਂ ਵੀ ਖਾਊਂਗੀ ਬਿਲਕੁਲ, ਤਾਂ ਇੰਨਾ ਮੇਰਾ ਬੁੱਗਾ ਨਹੀਂ।
ਹੈ। ਇੱਥੇ ਰੱਖ ਦਵਾਂ ਕੋਲੀ 'ਚ।
ਆਪਣੇ ਲਈ ਦੇਖੋ ਕਿੰਨੀ ਵਧੀਆ ਚਾਕਲੇਟ ਲੈ ਕੇ ਆਏ ਪ੍ਰੋਟੀਨ ਵਾਲੀ, ਮੇਲੀ ਚੌਕ ਕਿਟਕੈਟ ਹੈ। ਕਿਟਕੈਟ ਵਰਗੇ ਸਵੀਟ ਮੁੰਡਿਆ, ਦਿਲ ਵਿੱਚ ਰੱਖਾਂ ਤੈਨੂੰ ਰੈਪ ਕਰਕੇ।
ਮੈਂ ਨਹੀਂ ਰੈਪ ਹੋਣਾ ਦਿਲ 'ਚ, ਰੈਪ ਨੂੰ ਪੱਥੇ
ਨਹੀਂ ਹੋਣਾ,
ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ ਰੈਪ। ਮੈਂ ਨਹੀਂ ਹੋਣਾ ਰੈਪ।
ਚੱਲ ਗੁੱਸਾ।
ਮੈਂ ਕਿਉਂ ਹੋਵਾਂ ਰੈਪ? ਮੈਨੂੰ ਨਾ ਕਰ ਰੈਪ, ਮੈਂ ਨਹੀਂ ਹੋਣਾ ਰੈਪ। ਵਾਓ, ਇਹ ਸੈਮਸੰਗ।
ਅੱਜ ਦਾ ਤੁਸੀਂ ਵਲੌਗ ਦੇਖ ਕੇ ਨਾ ਸਾਡਾ ਹਾਸੇ ਵਾਲਾ ਤੁਹਾਡੇ ਨਾਲ।
Oh my God, expensive.
Really?
Expensive.
ਆ ਦੇਖੋ ਕਿੰਨੀ ਟੇਸਟੀ ਆ।
Mama, expensive.
ਦੇਖੋ ਵੀ ਜਿਹੜਾ ਸਾਡਾ ਮੁੰਡਾ ਹੈ ਨਾ, ਉਹ ਤਾਂ ਸੈਂਸਿੰਗ ਕਰਨ ਲੱਗ ਗਏ ਹੈ, ਤੇ ਮੈਨੂੰ ਇੱਧਰ ਮੈਗੀ ਦੇ ਦਿਵਾਲੇ ਛੱਡ ਗਏ ਹੈ। ਆ ਮੈਨੂੰ ਕਹਿੰਦਾ ਕਿ ਮੈਂ ਮੈਗੀ ਬਣਾ ਰਿਹਾ। ਦੇਖ ਲਓ ਇਹਨਾਂ ਦੇ ਡਰਾਮੇ। ਇਹਨਾਂ ਨੂੰ ਜਾ ਕੇ ਉੱਥੇ ਦੱਸਦੇ ਆ। ਰੁਕ ਜਾ।
ਕਿੱਥੇ ਆ? ਹੈਂ? ਅੰਦ ਆ ਕੀ ਮੰਨੂ ਕੀ ਬਣਿਆ?
ਪਿੱਛੋਂ ਸਵਾਫ ਹੀ ਨਹੀਂ ਕੀਤੀ ਚੱਜ ਨਾਲ, ਚੜਾਈ ਨਹੀਂ।
ਹੈ?
ਉਹਦੀ ਨੈਪੀ ਨਹੀਂ ਚੜੀ ਆ।
ਓਏ ਮੇਰਾ ਪੁੱਤ।
ਨਹੀਂ ਮੰਮੀ ਯਾਰ।
ਮੰਨੂ, ਤੂੰ ਨਾ ਇੰਨੀ ਖਾਈ, ਠੀਕ ਆ? ਤੂੰ ਹੀ ਨਹੀਂ ਖਾਣੀ, ਓਕੇ? ਆ ਦੇ, ਆ ਤਾਂ ਸੈਮਸੰਗ ਕਰਨ ਲੱਗ ਗਿਆ।
ਹੂੰ।
ਮੈਨੂੰ ਕਹਿ ਸੈਮਸੰਗ ਚਾਚਾ।
ਚਾਚਾ ਸਾਬਾ ਚਮਚਾ, ਚਾਚਾ ਨਹੀਂ।
ਮੈਨੂੰ ਪੁੱਤ ਕੱਪੜੇ ਪਾ ਚੱਲ।
ਦੇ ਮਾੜਾ ਜਿਹਾ ਦਮਾ ਤੈਨੂੰ, ਮੈਂ ਦਿੰਦਾ ਤੈਨੂੰ।
ਮੰਮੀ ਦੇ ਕੰਨ 'ਚ ਖਾਰਸ਼ ਹੋਣ ਲੱਗ ਗਈ।
ਮਾੜੀ ਜਿਹੀ ਕਰ।
ਮੈਨੂੰ ਕਿੰਨੀਆਂ ਖਾਣੀਆਂ?
ਮੈਨੂੰ ਵੀ, ਮੈਨੂੰ ਵੀ।
ਉਹਨੂੰ ਕਿ ਬਾਓ।
ਡਲੀ ਇੱਕ ਤੂੰ ਫੜ ਲਾ, ਸਾਰਾ ਸਹੀ ਆ, ਠੰਡੀ ਠੰਡੀ।
ਦੋ ਵਿਕੇ।
ਚੱਕ ਲਾ ਮੋਟ।
ਆ ਰੱਖ ਚੱਕ।
ਉਹਦੇ ਮੈਂ ਤੇਲੇ ਮਿੱਟੀ ਰੱਖੀ ਆ ਉੱਥੇ।
ਹੈ? ਕਿੱਥੇ ਆ?
ਉਹ ਤਾਕੀ 'ਚ ਪਈ।
ਆ ਦੇ ਲਾ, ਆ ਡਲਾ ਆ, ਦੇ ਲਾ ਦੇ।
ਮਾੜੀ ਜਿਹੀ ਆ ਉਹ ਠੀਕਰ ਜਿਹੜੇ ਟੂੜਿਆ ਕਰ ਸਵਾਦ ਹੀ ਬੜਾ।
ਭੁੜਕਦਾ ਹੀ ਹੋਣਾ ਉਧਰ ਨੂੰ। ਆ ਗਲੇ ਦੇ ਲੱਗੇ ਜਾ। ਮੰਮੀ ਦੱਸ ਫਿਰ, ਹੱਸ ਨਾ ਮੰਮੀ, ਤੂੰ ਮੈਨੂੰ ਸੱਚੀ ਦੱਸ ਦੇ ਹੁਣ ਕੀ ਚੱਕਰ ਚੱਲਣ ਦਿਆ, ਚੱਕ ਥੱਲ ਕਿਹਨੇ ਕੀਤੀ ਆ?
ਮੇਰੇ ਕੋਲ ਕਿਹੜਾ ਕੋਈ ਆਉਂਦਾ ਜਿਹੜਾ ਮੈਨੂੰ ਕਿਸੇ ਨੇ ਚੱਕ ਗੱਲ ਕਰਨੀ।
ਕੀਤੀ ਆ ਤਾਂ ਹੈ ਪ੍ਰੀਤੀ ਚੱਕ ਥੱਲ ਹੋਈ ਆ ਨਾ ਚੱਕ ਥੱਲ।
ਹਾਂ, ਆਪਣੇ ਨਾਲ ਕਦੀ ਏਦਾਂ ਹੋਈ ਨਹੀਂ ਉਹ।
ਹਾਂ, ਸਾਡੇ ਨਾਲ ਕਦੀ ਏਦਾਂ ਹੋਈ ਨਹੀਂ ਜਿੱਦਾਂ ਮੰਮੀ ਹੁਣ ਸਾਡੇ ਨਾਲ ਚੱਲਣ ਡਈ ਆ ਨਾ, ਅੱਧਾ ਦਾ ਬਿਹੇਵੀਅਰ ਆ।
ਬਸ ਵੀ ਤਾਂ।
ਮੈਨੂੰ ਆਹ ਨਹੀਂ ਦਿੰਦੇ, ਉਹ ਸਾਰਾ ਕੁਝ ਹੀ ਪਤਾ, ਸਭ ਨੂੰ ਪਤਾ ਆ, ਸਭ ਨੂੰ ਪਤਾ ਆ, ਸਭ ਨੂੰ।
ਦੱਸੋ।
ਕੀ ਦੇ।
ਦੱਸੋ ਪਹਿਲਾਂ ਚੱਕ ਥੱਲ ਦਾ ਚੱਕਰ ਕੀ ਆ?
ਕੋਈ ਨਹੀਂ ਚੱਕਦਾ, ਮੇਰਾ ਦਿਲ ਕਰਦਾ ਬਸ ਇਹ ਚੀਜ਼ਾਂ ਖਾਣ ਨੂੰ, ਲਿਆ ਕੇ ਦੇ ਦੋ, ਖਾ ਕੇ ਬਸ।
ਖਾਣ ਵਾਲੀ ਤਾਂ ਗੱਲ ਹੀ ਨਹੀਂ ਹੋਈ, ਖਾਣ ਖੂਣ ਵਾਲੀ ਛੱਡ ਤੂੰ, ਇਹ ਗੱਲ ਨਹੀਂ ਹੈਗੀ ਪ੍ਰੀਤੀ।
ਫੇਰ ਆਪੇ ਸਹੀ ਆ।
ਗੱਲ
ਨਾ ਸਹੀ।
ਚੱਕ ਥੱਲ ਦਾ ਕਾਰਨ ਦੱਸੋ ਕੀ ਆ?
ਤਾਂ ਕੋਈ ਹੋਰ
ਮੇਰੇ ਕੋਲ ਕੋਈ ਆਉਂਦਾ ਨਹੀਂ, ਮੇਰੀਆਂ ਦਰਾਣੀਆਂ ਜਠਾਣੀਆਂ ਮੇਰੇ ਤੋਂ ਵਿਚਾਰੀਆਂ ਦੂਰ ਆ, ਮੈਂ ਇੱਥੇ ਇਕੱਲੀ ਆ।
ਹਾਂ ਹਾਂ,
ਰਾਹੀ ਜਾਂਦੇ ਨੂੰ ਮੈਂ ਨਾ ਕਿਸੇ ਨੂੰ ਬੁਲਾਵਾਂ।
ਬੁਲਾਉਂਦੀ ਆ
ਹਾਂ।
ਬੁਲਾਉਂਦੇ ਆ।
ਸਹੇਲੀਆਂ, ਸਹੇਲੇ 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 ਕਹਿਤਾ, ਸਹੇਲੀਆਂ ਆਉਂਦੀਆਂ ਤੁਹਾਡੀਆਂ।
ਸਹੇਲੀਆਂ ਮੇਰੀ, ਸਹੇਲੀਆਂ ਸਹੂਲੀਆਂ ਨੂੰ ਮੈਂ ਨਹੀਂ ਰੱਖਦੀ। ਸਹੇਲੀਆਂ ਕਿਹੜੀਆਂ ਆਉਂਦੀਆਂ ਵਿਚਾਰੀ, ਉਹ ਜਿੱਦਣ ਵਹੁਟੀ ਆਈ ਆ, ਉਹ ਕਹਿਣਾ ਬਿੱਲੇ ਦੀ ਵਹੁਟੀ ਆਈ, ਉਹ ਮੇਰੇ ਕੋਲ ਬਹਿ ਕੇ ਤੁਹਾਡੇ ਸਾਹਮਣੇ ਚਲੀ ਗਈ।
ਹਾਂ, ਉਹਨਾਂ ਦੀ ਤਾਂ ਗੱਲ ਹੀ ਨਹੀਂ ਹੈਗੀ ਕੋਈ।
ਇਹ ਬਸ ਵੀ।
ਦੋਸਤੋ, ਗੱਲ ਹੈਗੀ ਇਦਾਂ, ਘਰ ਦੇ ਵਿੱਚ ਚੱਕ ਥੱਲ ਬਹੁਤ ਜ਼ਿਆਦਾ ਹੋ ਗਈ ਆ ਤੇ ਜਿਵੇਂ ਕਿ ਤੁਹਾਨੂੰ
ਹੋਰ ਕੋਈ ਨਹੀਂ ਮੇਰੇ ਤੋਂ।
ਘਰ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ।
ਘਰ ਦਾ ਮਾਹੌਲ ਜਿਹੜਾ ਵਿਗੜ ਗਿਆ ਆ ਤੇ ਘਰ ਦੇ
ਸੈੱਟ ਕਰੋ ਫਿਰ ਦੇ ਕੇ ਮੈਨੂੰ ਜੋ ਮਰਜ਼ੀ।
ਵਿੱਚ ਮੰਗ ਕੀਤੀ ਗਈ ਆ ਦੋ ਚਾਰ ਚੀਜ਼ਾਂ ਦੀ ਮੰਮੀ ਵੱਲੋਂ। ਉਹ ਮੰਗ ਕਦੀ ਅੱਗੇ ਨਹੀਂ ਮੰਗੀ ਹੋਈ, ਉਹ ਮੰਗ ਕਿੱਦਾਂ ਮੰਗ ਸਕਦੇ ਹੁਣ, ਉਹ ਚੀਜ਼ ਦਾ ਪਤਾ ਨਹੀਂ ਮੈਨੂੰ।
ਠੀਕ ਆ, ਠੀਕ ਆਪੇ ਕਮੈਂਟਾਂ 'ਚ ਦੱਸਣਗੇ ਵੀ ਮਾਂ ਦਾ ਕੋਈ ਹੱਕ ਹੈਗਾ ਜਾਂ ਨਹੀਂ ਵੀ ਚੀਜ਼ ਮੰਗਣ ਦਾ।
ਹੈ ਹੱਕ ਤਾਂ ਹੈਗਾ, ਉਹ ਤਾਂ ਕਮੈਂਟਾਂ ਦੀ ਲੋੜ ਹੀ ਨਹੀਂ ਮੈਨੂੰ, ਮੈਨੂੰ ਪਤਾ ਹੈਗਾ ਹੱਕ, ਮੈਨੂੰ ਪਤਾ।
ਵੀ ਬਸ ਬਸ ਵੀ ਬਸ ਵੀ।
ਪਰ ਇੱਕ ਚੀਜ਼ ਤਾਂ ਬੰਦਾ ਮੰਨਿਆ, ਬੰਦਾ ਪੈਰ ਚਾਦਰ ਪਹਿਲਾਂ ਦੇਖਦਾ ਬੰਦਾ, ਫੇਰ ਪੈਰ ਨੂੰ ਸਿੱਧੇ ਕਰਦਾ। ਉਹ ਮੈਂ ਕਦੇ ਇੱਥੇ ਹੁਣ ਤੂੰ ਮੈਨੂੰ ਮੰਮੀ ਕਵੇ ਮੈਨੂੰ ਲਿਆ ਕੇ ਦੇ ਆਈਫੋਨ 16, ਉਧਰੋਂ ਮੈਂ ਇੱਥੇ ਆਪਣਾ ਉਹ ਵੇਚ ਦਵਾਂ ਮੋਟਰਸਾਈਕਲ, ਉਧਰੋਂ ਮੈਂ ਗੱਡੀ ਦੇ ਟਾਇਰ ਵੇਚੇ ਹੁਣ।
ਤਾਂ ਮੈਂ ਉਹ ਤਾਂ ਉਹ ਵੀ ਲੈਣਾ ਹੀ ਆ। ਤੇ ਜਦ ਤੂੰ ਆਪ ਆਈਫੋਨ ਰੱਖਿਆ ਆ ਤਾਂ ਮੇਲੇ ਵੀ ਆ ਸਕਦਾ।
ਆ ਸਕਦਾ ਜਾਂ ਨਹੀਂ?
ਆ ਲੱਗਦਾ ਪਿਆ।
ਹਨਾ।
ਇਹ ਚ ਲੋਹਾ ਲੋਹਾ ਇਕੱਠਾ ਕਰ ਵੇਚੀਏ।
ਜੋ ਮਰਜ਼ੀ ਵੇਚੋ, ਜਿਹੜੀ ਮਾਂ ਕੋ ਚੀਜ਼ ਚਾਹੀਦੀ ਹੈ ਉਹ ਲੈਣੀ ਹੈ।
ਨਹੀਂ, ਤੁਸੀਂ ਇਹ ਚੀਜ਼ ਕਹਿਣ ਦਾ ਤਾਂ ਉਹ ਬਣਦਾ ਆ ਜਾਂ ਤੁਹਾਨੂੰ ਮਿਲਦੀ ਨਾ ਹੋਵੇ।
ਹਾਂ।
ਮੈਂ
ਇਹ ਚੀਜ਼ ਤੁਸੀਂ ਤਾਂ ਕਹਿ ਸਕਦੇ ਆ, ਠੀਕ ਆ? ਇਹ ਨਾਰੀਅਲ ਪਾਣੀ ਸਿਰਫ ਇੱਕ ਮੇਰੇ ਲਈ ਆਇਆ ਸੀ, ਬਾਕੀ ਹਰ ਇੱਕ ਚੀਜ਼ ਬਰੋਬਰ ਦੀ ਆਉਂਦੀ ਆ, ਠੀਕ ਆ?
ਦੇਖੋ। ਹਾਂ ਹਾਂ, ਮੇਰੀ ਗੱਲ ਸੁਣੋ। ਹਾਂ,
ਨਾਰੀਅਲ ਪਾਣੀ ਮੈਂ ਵੀ ਪੀਣਾ।
ਹਾਂ, ਇਹ ਚੀਜ਼ ਆ, ਹਾਂ।
ਉਹ ਮਿਲ ਜੂ, ਮਿਲ ਜੂ। ਉਹ ਮੇਰੀ ਗੱਲ ਸੁਣੋ,
ਮੈਂ ਫਲ ਫਰੂਟ ਵੀ ਖਾਣਾ।
ਮੇਰੀ ਗੱਲ ਸੁਣੋ, ਸਾਰਾ ਕੁਝ ਘਰੇ ਆ।
ਫਲ ਫਰੂਟ ਸਾਰਾ ਕੁਝ ਪਿਆ ਇੱਥੇ, ਠੀਕ ਆ ਨਾ?
ਦੋ ਸੂਟ ਪ੍ਰੀਤੀ ਆ ਰੱਖੋ, ਮੇਰੀ ਸੁਣੋ ਗੱਲ, ਦੋ ਸੂਟ ਪ੍ਰੀਤ ਲਵੇ, ਦੋ ਨਾਲ ਮਿਲਦੇ ਆ, ਠੀਕ ਆ?
ਇਹ ਕਿਹੜਾ ਹੁਣ। ਹਾਂ ਹਾਂ,
ਮੈਨੂੰ ਸੂਟਾਂ ਦੀ ਕੋਈ ਲੋੜ ਨਹੀਂ।
ਦੋ ਝਾਂਜਰਾਂ ਨੂੰ ਮਿਲੀਆਂ ਸੋਨੇ ਦੀ ਵਾਲੀਆਂ, ਮੰਮੀ ਤੈਨੂੰ ਮਿਲੀਆਂ।
ਲਾਓ।
ਲਾਓ ਲੂ ਦਾ ਨਹੀਂ ਮਤਲਬ ਨਹੀਂ ਦੱਸਣ ਦਿਆ ਹੁਣ ਫੇ ਮੈਂ, ਠੀਕ ਆ?
ਲਾਓ, ਰੱਖੋ।
ਹੁਣ ਮੇਰੀ ਗੱਲ ਗੌਰ ਨਾਲ, 5000 ਦੇ ਕੱਪੜੇ ਜੋ ਉਹਨੇ ਲਏ ਤੇ 5000 ਦੇ ਤੁਹਾਨੂੰ ਲਏ।
ਮੈਨੂੰ ਬਾਲੀਆਂ ਦੀ ਕੋਈ ਜ਼ਰੂਰਤ ਨਹੀਂ। ਵਾਹ ਵਾਹ।
ਹਾਂ, ਮਾਤਾ ਦੇ ਜਾਂਦੇ, ਬਾਬੇ ਦੇ ਜਾਂਦੇ, ਕਿਹੜਾ ਬੰਦਾ ਆਪਣੀ ਮਾਂ ਨੂੰ ਲੈ ਕੇ ਜਾਂਦਾ? ਘਰ ਵਾਲੀ ਨਾਲ ਨਵਾਂ ਨਵਾਂ ਵਿਆਹ ਹੋਇਆ ਹੋਵੇ, ਇਕੱਲੇ ਜਾਂਦੇ ਆ, ਅਸੀਂ ਲੈ ਕੇ ਜਾਈਦਾ।
ਅੱਛਾ, ਤੇ ਜੇ ਮੇਰੇ ਘਰ ਵਾਲਾ ਮੇਰੇ ਕੋਲ ਹੋਵੇ ਜਾਂ ਮੇਰਾ ਕੋਈ ਨਿਆਣਾ ਨਿੱਕਾ ਹੋਰ ਤੇਰੇ ਤੋਂ ਛੋਟਾ ਹੋਵੇ, ਮੈਂ ਘਰ ਉਹਨੂੰ ਲੈ ਕੇ ਰਹਿ ਸਕਦੀ ਆ। ਮੈਨੂੰ ਤੁਹਾਡੇ ਨਾਲ ਕੋਈ ਜ਼ਿਆਦਾ ਜਾਣਾ ਨਹੀਂ।
ਮੈਂ ਛੱਡ ਕੇ ਜਾਂਦਾ ਹੀ ਨਹੀਂ, ਮੰਮੀ ਛੱਡਣ ਵਾਲੇ ਛੱਡ ਜਾਂਦੇ, ਮੈਂ ਕਦੀ ਛੱਡਿਆ ਨਹੀਂ।
ਕਿਉਂਕਿ ਤੁਸੀਂ ਮੈਨੂੰ ਕਿੱਦਾਂ ਛੱਡ ਕੇ ਜਾਓਗੇ?
ਅਸੀਂ ਕਦੀ ਇਹ ਚੀਜ਼ 'ਚ ਫਰਕ ਨਹੀਂ ਕੀਤਾ।
ਮੈਂ ਕਦੀ ਫਰਕ ਨਹੀਂ ਕੀਤਾ, ਸਾਰਿਆਂ ਨੂੰ ਪਤਾ।
ਤੁਹਾਨੂੰ ਵੀ ਇਹ ਵੀ ਪਤਾ ਹੋਣਾ ਚਾਹੀਦਾ ਕਿ ਮਾਂ ਇਸ ਟਾਈਮ ਇਕੱਲੀ ਆ, ਉਹਨੂੰ ਕਿੱਥੋਂ ਛੱਡ ਕੇ ਜਾਣਾ, ਬੈਠੀ ਦੀ ਰੋਡ ਤੇ ਆ।
ਤੇ ਛੱਡ ਕੇ ਜਾਈਦਾ ਨਹੀਂ, ਛੱਡ ਕੇ ਅਸੀਂ ਕਦੀ ਗਏ
ਤੂੰ ਕਿੱਦਾਂ ਛੱਡ ਕੇ
ਇਹ ਤਾਂ ਫਿਰ
ਨਹੀਂ
ਜਾਊਂਗਾ?
ਚੀਜ਼ਾਂ ਤੁਹਾਡੇ ਦਿਮਾਗ
ਕੋਈ ਵੀ।
ਹਾਂ,
'ਚ ਆ ਨਾ, ਸਾਡੇ ਤਾਂ ਦਿਮਾਗ 'ਚ ਹੀ
ਹਾਂ,
ਇਹ ਹੁਣ ਛੱਡ ਕੇ ਜਾਉਂਗੇ ਤਾਂ
ਨਹੀਂ ਹੈਗੀਆਂ।
ਕੋਈ ਵੀ ਮੈਨੂੰ ਬੰਦਾ, ਕੋਈ ਵੀ ਮੈਨੂੰ ਅੱਜ ਤੱਕ ਇੱਕ ਬੰਦਾ ਵੀ ਕਹਿ ਦੇ ਵੀ ਆਹ ਬਲੋਕ 'ਚ ਤੁਸੀਂ ਇੱਥੇ ਘੁੰਮਣ ਗਏ ਤੇ ਮੰਮੀ ਤੁਹਾਡੀ ਨਾਲ ਨਹੀਂ ਹੈਗੀ।
ਫੇਰ ਪਛਤਾਉਂਗੇ ਵੀ।
That's it, that's it, that's it.
ਦਿਲ ਤਾਂ ਬਹੁਤ ਕਰਦਾ ਛੱਡ ਕੇ ਜਾਣ ਨੂੰ, ਪਰ ਮੈਨੂੰ ਕੱਲੀ ਦੇਖ ਕੇ ਫਿਰ ਐ ਨਹੀਂ ਹੁੰਦਾ ਵੀ ਕਹਿੰਦੇ ਨਾਲ ਲੈ ਕੇ ਜਾਣਾ ਪੈਣਾ।
ਲੈ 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 ਗੱਲ ਦੇਖ ਚਲਾਕੀਆਂ ਦੇ, ਮਸ਼ਕਰੀਆਂ ਮਸ਼ਕਰੀਆਂ ਕਾਤੋਂ ਕਰਦਾ ਮਸ਼ਕਰੀਆਂ, ਅਸਲਾ ਤੂੰ ਦੱਬ ਨਾ।
ਚਲਾਕੀ ਵਿੱਚ ਕਾ ਚਲਾਕੀ, ਇਹ ਚਲਾਕੀ ਥੋੜੀ ਆ। ਹੂੰ।
ਕੀ ਹੋਇਆ ਮੈਨੂੰ?
ਹਾਂ।
ਲੋ ਜੀ ਗਾਇਸ।
ਦੱਸ।